ਚਿੰਤਪੁਰਨੀ ਜੀ ਦੀ। ਤੁਹਾਨੂੰ ਸਭ ਨੂੰ ਪਤਾ ਹੋਏਗਾ ਕਿ ਮੋਨਿਕਾ ਧਵਨ ਮਾਂ ਚਿੰਤਪੁਰਨੀ ਜੀ ਦੇ ਘਰ ਆਏ ਹੋਏ ਨੇ ਉਹਨਾਂ ਦੇ ਦਰਸ਼ਨ ਲਈ। ਔਰ ਕਾਫੀ ਟਾਈਮ ਤੋਂ ਇੱਕ ਮੇਰਾ ਹੈਗਾ ਸੀ ਕਿ ਮੈਂ ਮਾਂ ਚਿੰਤਪੁਰਨੀ ਜੀ ਦੇ ਘਰ ਜਾਵਾਂ, ਤੇ ਚਲੋ ਜਦੋਂ ਕਰਮਾਂ ਦੇ ਵਿੱਚ ਹੋਇਆ ਮਈਆ ਜੀ ਉਦੋਂ ਹੀ ਦਰਸ਼ਨ ਦਿੰਦੇ ਨੇ, ਬਿਨ ਕਰਮਾਂ ਤੋਂ ਕੁਝ ਵੀ ਨਹੀਂ ਹੈ। ਤੇ ਇੱਕ ਅਸੀਂ ਬਹੁਤ ਹੀ ਅੱਛਾ ਇੱਕ ਰੂਮ ਲਿੱਤਾ ਹੋਇਆ ਹੈ, ਮਤਲਬ ਹੋਟਲ ਲਗਾ ਲਓ ਜਾਂ ਮਤਲਬ ਧਰਮਸ਼ਾਲਾ ਲਗਾ ਲਓ, ਕੁਝ ਵੀ ਲਗਾ ਲਓ, ਬਹੁਤ ਹੀ ਅੱਛਾ, ਨੀਟ ਐਂਡ ਕਲੀਨ। ਇੱਕ ਵਾਰ ਮੈਂ ਮੋਬਾਈਲ ਸਾਰਾ ਤੁਹਾਡੇ ਅੱਗੇ ਘੁਮਾ ਕੇ ਦਿਖਾਉਂਦੀ ਹਾਂ ਕਿ ਮਤਲਬ ਰੂਮ ਮਤਲਬ ਕਿੰਨਾ ਕਲੀਨ ਰੂਮ ਹੈਗਾ ਹੈ, ਜਾਂ ਮਤਲਬ ਲੋਬੀ ਹੈ, ਜਾਂ ਮਤਲਬ ਟੇਬਲਸ ਕਾਰਨਰ ਹੈ, ਉਹ ਸਭ ਸਿਸਟਮ ਮੈਂ ਤੁਹਾਨੂੰ ਦਿਖਾਵਾਂਗੀ। ਤੇ ਸਭ ਤੋਂ ਪਹਿਲਾਂ ਇੱਥੇ ਸਾਨੂੰ ਇੱਕ ਲਿਫਟ ਦਿੱਤੀ ਗਈ ਹੈ ਤਾਂ ਕਿ ਅਸੀਂ ਇਸ ਲਿਫਟ ਨੂੰ ਅਸੀਂ ਯੂਜ਼ ਕਰ ਸਕਦੇ ਹਾਂ। ਤੇ ਇੱਕ ਨੰਬਰ ਦੇ ਵਿੱਚ ਅਸੀਂ ਲਿਫਟ 'ਤੇ ਜਾਵਾਂਗੇ। ਅੱਜ ਦੇਖੋ ਜੀ, ਲਿਫਟ ਤੋਂ ਆ ਗਏ ਅਸੀਂ ਆਪਣੇ ਰੂਮ ਦੇ ਵਿੱਚ। ਤੇ ਇਸ ਟਾਈਮ ਮਤਲਬ ਕਾਫੀ ਰੂਮਸ ਨੇ, ਕਾਫੀ ਰੂਮਸ ਹੈ ਔਰ ਨੀਟ ਐਂਡ ਕਲੀਨ। ਜਿਸ ਤਰ੍ਹਾਂ ਮੈਂ ਭਾਲਦੀ ਹਾਂ ਕਿ ਧਰਮਸ਼ਾਲਾ ਚਾਹੇ ਰੂਮ ਚਾਹੇ ਹੋਟਲ ਤੋਂ ਬਿਲਕੁਲ ਕਲੀਨ ਐਂਡ ਨੀਟ ਹੋਣ। ਤੇ ਸਾਡਾ ਰੂਮ ਜਿਹੜਾ ਹੈ ਕਿ ਭਈਆ ਨੇ ਸਾਨੂੰ ਦਿਖਾ ਦਿੱਤਾ ਹੈ, ਬਟ ਅਸੀਂ ਹਜੇ ਇੱਥੇ ਰਹੇ ਨਹੀਂ, ਜਸਟ ਦਿਖਾਇਆ ਹੈ। ਤੇ ਮੈਕਸਿਮਮ ਨਾਰਮਲ ਇੱਕ ਵਾਸ਼ਰੂਮ ਹੈ, ਉਸ ਤੋਂ ਬਾਅਦ ਇੱਕ ਡਰੈਸਿੰਗ ਟੇਬਲ ਆ ਜਾਂਦਾ ਰੈਡੀ ਹੋਣ ਲਈ, ਐਂਡ ਇੱਕ ਰੂਮ ਹੈ। ਦੇਖੋ ਜੀ, ਫੈਮਿਲੀ ਲਈ ਚਾਰ ਜੀਆਂ ਲਈ ਸਾਡਾ ਰੂਮ ਬਹੁਤ ਬੈਸਟ ਹੈ। ਤੇ ਮੈਂ ਇਸ ਰੂਮ ਨੂੰ ਵਧੀਆ ਸਮਝਦੀ ਹਾਂ ਕਿ ਚਲੋ ਚਾਰ ਜੀਆਂ ਦੇ ਹਿਸਾਬ ਨਾਲ ਰੂਮ ਬਹੁਤ ਹੀ ਸੋਹਣਾ ਹੈ। ਤੇ ਇੱਕ ਵਾਰ ਰੂਮ ਦਾ ਤੁਹਾਨੂੰ ਮੋਬਾਈਲ ਮੈਂ ਪੂਰਾ ਘੁਮਾ ਦਿੰਦੀ ਹਾਂ ਔਰ ਤੁਹਾਨੂੰ ਦਿਖਾਉਂਦੀ ਕਿ ਰੂਮ ਦੇਖੋ ਕਿੰਨਾ ਅੱਛਾ ਹੈ। ਤੇ ਸਭ ਤੋਂ ਵਧੀਆ ਜਿਹੜੀ ਮੈਨੂੰ ਚੀਜ਼ ਲੱਗੀ, ਓ ਮਾਈ ਗॉड, ਵਿਊ ਦੇਖੋ ਬਾਹਰ ਦਾ। ਇਹ ਸਾਡੇ ਰੂਮ ਦੇ ਅੰਦਰ ਇੱਕ ਬਾਲਕੋਨੀ ਹੈ ਤੇ ਜਿਹਦੇ ਵਿੱਚ ਵਿਊ ਦੇਖੋ ਸਾਰਾ ਤੁਹਾਨੂੰ ਸਭ ਨਜ਼ਰ ਆਏਗਾ ਕਿ ਕਿੰਨਾ ਅੱਛਾ ਵਿਊ ਨਜ਼ਰ ਆ ਰਿਹਾ ਹੈ। ਤੇ ਤੁਹਾਨੂੰ ਪਤਾ ਮੈਂ ਇਹਨਾਂ ਨੂੰ ਇਹੀ ਕਿਹਾ ਸੀ ਕਿ ਤੁਸੀਂ ਅੱਵਲ ਤੇ ਮਤਲਬ ਜੇ ਰਹਿਣਾ ਹੈ ਨਾ ਤੇ ਕੁਛ ਇਸ ਤਰ੍ਹਾਂ ਦੇ ਰੂਮ ਦੇ ਵਿੱਚ ਰਹਿਣਾ ਜਿਹਦਾ ਪਿੱਛੇ ਬੈਕਗ੍ਰਾਉਂਡ ਵਗੈਰਾ ਮਤਲਬ ਬਾਲਕੋਨੀ ਹੋਵੇ ਤੇ ਸਾਰਾ ਵਿਊ ਜਿਹੜਾ ਬੈਕ ਦਾ ਸਾਰਾ ਮਤਲਬ ਸ਼ੋ ਹੋਵੇ ਤੇ ਬਹੁਤ ਹੀ ਵਧੀਆ ਲੱਗਦਾ ਹੈ। ਤੇ ਇਸ ਲਈ ਇਹ ਰੂਮ ਸਾਨੂੰ ਆ ਗਿਆ ਪਸੰਦ ਤੇ ਅਸੀਂ ਇਸ ਰੂਮ ਦੀ ਇਸ ਰੂਮ ਦੇ ਵਿੱਚ ਰਵਾਂਗੇ। ਤੇ ਫਿਰ ਅਸੀਂ ਮਈਆ ਜੀ ਦੇ ਦਰਸ਼ਨ ਲਈ ਵੀ ਜਾਵਾਂਗੇ। ਤੇ ਮਈਆ ਜੀ ਦੇ ਦਰਸ਼ਨ ਲਈ ਮੈਕਸਿਮਮ ਮੈਨੂੰ ਹਜੇ ਥੋੜਾ ਟਾਈਮ ਲੱਗੇਗਾ। ਅਸੀਂ ਦੋ ਤੋਂ ਤਿੰਨ ਘੰਟੇ ਰੈਸਟ ਕਰਾਂਗੇ, ਫਰੈਸ਼ ਹੋਵਾਂਗੇ, ਨਹਾਵਾਂਗੇ ਧੋਵਾਂਗੇ ਦਰਸ਼ਨ ਲਈ। ਤੇ ਉਸ ਤੋਂ ਬਾਅਦ ਫਿਰ ਅਸੀਂ ਨਾਲੋਂ ਨਾਲ ਮੈਂ ਤੁਹਾਨੂੰ ਮਈਆ ਜੀ ਦੇ ਦਰਸ਼ਨ ਵੀ ਕਰਾਵਾਂਗੀ ਮਾਂ ਚਿੰਤਪੁਰਨੀ ਜੀ ਦੇ। ਤੇ ਜਿੰਨੇ ਜਿੰਨੇ ਦਰਸ਼ਨ ਕਰਨੇ ਹੋਣ ਉਹ ਮਈਆ ਜੀ ਦੇ ਦਰਸ਼ਨ ਕਰ ਸਕਦੇ ਨੇ। ਸੋ ਬਾਕੀ ਮੈਂ ਤੁਹਾਡੀ ਮੋਨਿਕਾ ਧਵਨ ਤੁਹਾਡੇ ਚੈਨਲ ਨਾਲ ਜੁੜਦੀ ਰਵਾਂਗੀ। ਤੁਸੀਂ ਆਪਣਾ ਕਮੈਂਟਸ ਔਰ ਸਪੋਰਟ ਇਸ ਤਰ੍ਹਾਂ ਕਰਦੇ ਰਹੋ। ਧੰਨਵਾਦ ਫੇਸਬੁੱਕ ਐਂਡ YouTube family.